ਭਾਜੀ ਕਿ ਕਈ ਤਰ੍ਹਾਂ ਦੀਆਂ ਕਮੀਆਂ ਨੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ ਚ ਕੱਲ ਸਿ ਜਾ ਕੇ ਆਏ ਆ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ ਕਿਉਂਕਿ ਗੱਦੇ ਗਿੱਲੇ ਹੋ ਗਏ ਆ ਕਪੜੇ ਗਿੱਲੇ ਹੋ ਗਏ ਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ ਉਹਨਾਂ ਨੂੰ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ ਉਹਨਾਂ ਨੂੰ ਉਸ ਤਰੀਕੇ ਨਾਲ ਪਲਾਨਿੰਗ ਨਾਲ ਤੇ ਕਈ ਐ ਪ੍ਰੋਬਲਮ ਤੇ ਹੁਣ ਬਿਮਾਰੀਆਂ ਦਾ ਖਤਰਾ ਅੱਗੇ ਡੰਗਰ ਮਾਰਗੇ ਤੇ ਅੰਹਾ ਪਿੰਡਾਂ ਬਿੰਡਾਂ ਦੇ ਵਿੱਚ ਤਿੰਨੇ ਡੰਗਰ ਮਾਰਗੇ ਵੀ ਵਿੱਚ ਉੱਥੇ ਪਏ ਹੋਏ ਆ ਉਹਨਾਂ ਦੀ ਕਲੀਨਿੰਗ ਹੋਣੀ ਹਵਾ ਜਰੀਓ ਕਲੀਨ ਰਹਿਣੀ ਤੇ ਅਵੇਰਨੈਸ ਹੋਣੀ ਹੁਣ ਕਈ ਲੋਕ ਜਿਹੜੇ ਪਲਾਸਟਿਕ ਜਿਹੜੀ ਹੈ ਪਲਾਸਟਿਕ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਤੇ ਉਹ ਉਹ ਇਹਨਾਂ ਕਿ ਵੇਸਟ ਜਾਣਾ ਵੇਸਟ ਜੁਨੀ ਹੈ ਭਾਜੀ ਇਹ ਇਹ এনਵਾਇਰਨਮੈਂਟ ਦੇ ਨਾਲ ਵੀ ਖਤਰਾ ਹੈ ਐਨਵਾਇਰਨਮੈਂਟ ਅਭੀ ਖਤਰਾ ਹੈ ਨਾ ਕਿ ਜਿੰਨਾ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਨੇ ਆ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਨੇ ਆ ਉਹ ਵੀ ਫਿਰ ਸਾਡੇ ਸਾਡਾਂ ਚੋਂ ਹੀ ਨਿਕਲਣਾ ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ ਸਰਵੇਖਮਾਂ ਚੀਜ਼ਾਂ ਪਲੈਨਿੰਗ ਕਰਨੀ ਚਾਹੀਦੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ ਸਰਕਾਰ ਨੂੰ ਐਨ ਆਰ ਆਈਜ਼ ਨੂੰ ਸਾਰਿਆਂ ਨੂੰ ਨਿਕਲਦੇ ਜਾਣਾ ਪੰਜਾਬੀਆਂ ਨੇ ਬਾਹਰ ਇਸੇ ਕਰ ਨਹੀਂ ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਫਲਾਸਨ ਤੇ ਇਕੱਠੇ ਹੋ ਕੇ ਤੈਨੂੰ ਪਲੈਨਿੰਗ ਦੇ ਨਾਲ ਟਿਕ ਕਰ ਉਹ ਟੀਮਸ ਟੀਮ ਦੀ ਟੀਮ ਕਰਾ ਲਾ ਕੈਂਪਸ ਵਾਲਾ ਜੀ ਐਮ ਜੀ ਐਮ ਜੀ ਟੀਮ ਜਿਹੜੇ ਡਾਕਟਰ ਮੱਲੀ ਨੇ ਉਹਨਾਂ ਨਾਲ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਪਾਜੀ ਜਾਣਾ ਸਨ ਮੈਨੇਜ ਕਰਕੇ ਦੋ ਅਸੀਂ ਡੀਸੀ ਮੈਂ ਡੀਸੀ ਅਮਰ ਸ਼ਰਮਾ ਨਾਲ ਦੀ ਗੱਲ ਕਰਾਈ ਕਪਲ ਨੇ ਕਪਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ ਰਹਿਣ ਦਾ ਖਾਣੇ ਪੀਣੇ ਦਾ ਸਾਰਾ ਕੁਝ ਟਰਾਂਸਪੋਰਟੇਸ਼ਨ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਾਰਾ ਸਹਿਯੋਗ ਦਿੱਤਾ ਜਦੋਂ ਅੱਜ ਵੀ ਮੈਂ ਕੋਸ਼ਿਸ਼ ਕਰ ਰਹੀ ਸੀ ਵੀ ਇੱਥੇ ਅੱਜ ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ ਏਡੀਸੀ ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲਗਾਓ ਤੇ ਮੈਂ ਚਾਹੁੰਦਾ ਵੀ ਸੀ ਵੀ ਐਮ ਆਪਣੇ ਗੁਰਦਾਸ ਗੁਰਦਾਸਪੁਰਸ ਵੀ ਆਏ ਸਰਵੇ ਵੀ ਕਰੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਤੇ ਦੇਖੇ ਵੀ ਅੱਗੇ ਕਿੰਨੀਆਂ ਕਿੰਨੀਆਂ ਸਮੱਸਿਆਵਾਂ ਹਨ ਕਈ ਤਲਾਕਰ ਮੈਦਾਨ ਚਾਹੀਦੇ ਨੇ ਜੋ ਖੁੱਲ ਕੇ ਬੰਦ ਕਰਦੇ ਪਏ ਨੇ ਬਹੁਤ ਸਾਰੇ ਤਲਾਕਰ ਸਾਰੇ ਕਲਗਾਰੀ ਲੱਗੇ ਹੋਏ ਆ ਦੇਖੋ ਦਰਦ ਸਾਰੇ ਨੂੰ ਹੀ ਹੈ ਕੱਲੇ ਕਲਾਕਾਰ ਨਹੀਂ ਆਏ ਆਮ ਲੋਕ ਜਿੱਦਾਂ ਲੱਗੇ ਹੋ ਰਹੇ ਨਾ ਤੁਸੀਂ ਬੰਨ ਦੇ ਉੱਤੇ ਜਾ ਕੇ ਦੇਖੋ ਕਿ ਲੋਕ ਕਿ ਪਾਗਲਾ ਵਾਂਗ ਦੇ ਦੇਖਦੇ ਨਹੀਂ ਆ ਕਿ ਇੱਥੇ ਸੀ ਦੁੱਬ ਜਾਗੇ ਇੱਥੇ ਮਰ ਜਾਗੇ ਟਿਕ ਡਿਗ ਜੇਗੀ ਹਨਾ ਕੰਦ ਡਿਗ ਜੇਗੀ ਉਹ ਸੇਵਾ ਕਰ ਰਹੇ ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਹੇ ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਨੇਤਾ ਵੀ ਡਿਸਟਰਬ ਕਰ ਰਹੇ ਜਿਹੜੇ 10 10 12 12 ਕੇਸੇ ਦਨਮੈ ਲੱਗੇ ਬੋਸ ਵਿੱਚ ਬੋਸ ਵਿੱਚ ਬਹਿ ਜਾਂਦੇ ਆ ਦੇ ਸਾਡੀਆਂ ਬੋਸ ਸਟਕ ਹੋ ਜਾਂਦੀਆਂ ਜਿਹੜੀਆਂ ਜਿੱਤੇ ਪਾਣੀ ਦੇਣ ਜਾਣਾ ਹੁੰਦਾ ਉੱਥੇ ਉਹ ਮਤਲਬ ਕੱਲੇ ਹਾਂ ਕੱਲੇ ਬੈਠ ਕੇ ਚੱਲ ਜਾਂਦੇ ਆ ਉਹ ਵੀ ਪ੍ਰੋਬਲਮ ਕਰ ਰਹੇ ਪਰ ਕਈ ਕਈ ਚੁੱਪ ਚਪੀ ਤੇ ਵੀ ਕੰਮ ਕਰ ਰਹੇ ਮੈਂ ਕਰਨ ਔਜਲਾ ਦੀ ਗੱਲ ਕਰਾਂ ਉਹ ਕਦੀ ਵੀ ਅੱਗੇ ਨਹੀਂ ਆਉਣਾ ਜਾਂਦਾ ਔਰ ਰੋਜ਼ ਫੋਨ ਕਰਦਾ ਕਪਿਲ ਸ਼ਰਮਾ ਰੋਜ਼ ਫੋਨ ਕਰਦਾ ਭਾਜੀ ਦੱਸੋ ਕੀ ਕਰਨਾ ਉਹ ਨਹੀਂ ਆ ਰਿਹਾ ਕੱਲ ਮਨਕੀਰ ਦਾ ਉਸ ਟਰੈਕਟਰ ਵੇਗਿਆ ਜੀ ਕਹਿੰਦਾ ਮੈਂ 250 ਟਰੈਕਟਰ ਦਵਾਉਂਦਾ ਜੀ ਹਾਂ ਵਧੀਆ ਟਰੈਕਟਰ ਮਤਲਬ ਪਰ ਦੇਣਾ ਦੇਣਾ ਮਿਲਦਾ ਪੋਸ਼ ਨਾਲ ਪਲਾਨ ਕਰਕੇ ਕਰਨਾ ਚਾਹੀਦਾ ਹੁਣ ਦੋਸਤੋ 200 ਟਰੈਕਟਰ ਤੇ 3 3 ਪਿੰਡਾਂ ਦੇ ਵਿੱਚ ਖਤਮ ਹੋ ਜਾਣਾ ਫਿਰ ਬਾਕੀਆਂ ਦਾ ਕੀ ਕਰਾਂਗੇ ਲੋੜ ਬੰਦ ਹੈ ਨਾ ਮਤਲਬ ਛੋਟਾ ਭਰਾ ਹੈ ਉਹਨਾਂ ਦੇ ਨਾਲ ਕਰੂੰਗਾ ਗੱਲ ਕਿ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ ਜੇ ਉਹਨਾਂ ਕੋ ਵਧੀਆ ਪੈਸੇ ਹੈਗੇ ਆ ਬੰਦੇ ਵਧੀਆ ਹੈਗੇ ਆ ਨਾਲ ਜੁੜੇ ਹੋਏ ਆ ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਡ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ ਆਪਣੇ ਪੰਜਾਬੀਆਂ ਚ ਕਹਿੰਦੇ ਨਾ ਵੀ ਕਿ ਉਹ ਖੱਬੇ ਹੱਥ ਨੂੰ ਸੱਜੇ ਹੱਥ ਦੇ ਤੇ ਖੱਬੇ ਨੂੰ ਵੀ ਨਾ ਪਤਾ ਲੱਗੇ ਇਸ ਨੂੰ ਦੇਣਾ ਤੇ ਫਿਰ ਖੱਬੇ ਨੂੰ ਹੀ ਨਾ ਪਤਾ ਲੱਗੇ ਵੀ ਕੀ ਹੋਇਆ ਜੇ ਆਪਾਂ ਵੀਡੀਓ ਬਣਾ ਕੇ ਪਾ ਦੇਈਏ ਹਰ ਉਸ ਉਹ ਬੰਦੇ ਫਿਰ ਹੁਣ 10 ਦਿਨਾਂ ਬਾਅਦ ਵੀਡੀਓ ਦੇਖਣਗੇ ਫਿਰ ਮੈਨੂੰ ਕੋਈ ਮੇਰੀ ਮਜ਼ਦ ਕਰ ਦੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ ਮੇਰੀ ਮਜ਼ਦ ਕਰ ਜਾ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਚੋਂ ਕੱਢਿਆ ਤੇ ਮੈਂ ਤੇ ਮਰ ਜੂੰਗਾ ਇਸ ਗੱਲ ਦੇ ਉੱਤੇ ਹੈ ਨਾ ਬਹੁਤ ਥੋੜਾ ਸਾਫ਼ ਹੋ ਰਿਹਾ ਹੈ ਕਈ ਬੰਦੇ ਜੋ ਸੁਰ ਕਈ ਬੰਦੇ ਉਹਨੇ ਦਿੱਲੀ ਤੋਂ ਆਏ ਸੀ ਈਮਾਰਿਆਂ ਦਾ ਪੈਸਾ ਦਿੱਲੀ ਤੋਂ ਆਇਆ ਇਹਨਾਂ ਨੂੰ ਤੇ ਦਿੱਲੀ ਤੋਂ ਲੋਕ ਹਾਂ ਆਜ ਮਦਦ ਕਰਨਗੇ ਪਹਿਲਾ ਪਿੰਡ ਲੱਗੇ ਹਡਾਲੀਆਂ ਤੁਸੀਂ ਸੋਚ ਨਹੀਂ ਸਕਦੇ ਕਿ ਕਿੰਨੇ ਕਿੰਨੇ ਪਿੰਡਾਂ ਚ ਕਿਉਂਕਿ ਮੇਰਾ ਫੋਨ ਹੈ ਨਾ ਸਾਰਾ ਕੁਝ ਤੇ ਇਸੇ ਕਰਕੇ ਫੀਲਡ 'ਚ ਨਹੀਂ ਆਉਂਦਾ ਵੀ ਹੁਣ ਦੇਖੋ 10 15 ਮਿੰਟ ਮੇਰਾ ਡਿਸਕਨੈਕਟ ਹੋ ਜਾਂਦਾ ਹੈ ਮੈਂ ਨਾ ਤੇ ਐਨਐਚ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਆਫਰ ਕਰ ਰਹੇ ਤੇ ਬੜੀ ਖੂਬਸੂਰਤ ਗੱਲ ਹੈ ਔਰ ਐਦਾਂ ਨਹੀਂ ਹੈ ਕਿ ਕੱਲੇ ਪੰਜਾਬੀ ਪਹਿਲਾਂ ਆਪਣ ਲਗਾ ਕੱਲੇ ਪੰਜਾਬੀ ਹੈ ਪੰਜਾਬੀਆਂ ਦਾ ਇੱਕ ਇਹ ਮੰਨ ਕੇ ਚੱਲਣਾ ਪੈਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੋਣਗੇ ਉਹ ਰਾਜੇ ਬੰਦੇ ਹੁੰਦੇ ਉਹ ਉਹ ਨਾ ਮੰਗਦੇ ਨਹੀਂ ਕਿਸੇ ਤੋਂ ਉਹ ਆਪੇ ਹੀ ਤਿਆਰ ਹੋ ਜਾਂਦੇ ਤੇ ਪੰਜਾਬ ਦੇ ਕੋ ਕਿਦਾਂ ਲੋਕਾਂ ਨੇ ਹਾੜੀ ਲਿਆ ਤੇ ਬੋਰਡ ਦੀ ਗੱਲ ਕੀਤੀ ਮੈਂ ਪਹਿਲੇ ਦਿਨ ਅਨਾਉਂਸ ਕੀਤਾ ਤੇ ਬੋਰਡ ਦੇ ਲੰਗਰ ਲਾਤੇ ਰਾਸ਼ਣ ਦੀ ਗੱਲ ਕੀਤੀ ਤੇ ਰਾਸ਼ਣ ਦੇ ਲੰਗਰ ਲਾਤੇ ਚਾਰੇ ਤੇ ਹੁਣ ਚਾਰੇ ਨਹੀਂ ਸਾਡੇ ਕੋ ਸਾਹਮਣੇ ਜਾ ਰਹੇ ਅੱਜ ਤੂੜੀ ਹੈ ਤੇ ਤੂੜੀ ਨਹੀਂ ਸਾਡੇ ਕੋ ਸਾਹਮਣੇ ਜਾ ਰਹੇ ਤੇ ਜਲਦਾਰ ਬੰਦੇ ਚ ਹੁੰਦੇ ਆਮ ਲੋਕ ਜੋ ਤੁਸੀਂ ਗੱਲ ਕੀਤੀਆਂ ਬਹੁਤ ਅੱਛੀ ਤਰ੍ਹਾਂ ਮਦਦ ਕਰਦੇ ਸਾਰੀ ਜਗ੍ਹਾ ਤੋਂ ਕਰਦੇ ਕੱਲਾ ਇਹ ਨਹੀਂ ਹੈ ਸਾਡੇ ਟੈਂਟ ਪਏ ਐ ਇੱਥੇ ਗੁਰਦਾਸਪੁਰ ਚ ਉਹ ਕਹਿੰਦੇ ਕਿ ਉਹ ਕਸ਼ਮੀਰ ਵਾਲਿਆਂ ਨੇ ਵੀ ਕੀਤਾ ਉਹ ਤੋਂ ਪੰਜਾਬ ਪੰਜਾਬ ਦੇ ਬੰਦਿਆਂ ਨੇ ਜਾਂ ਉਹਨਾਂ ਨੇ ਤੇ ਜਿੱਕੇ ਟੈਂਟ ਪਰਬਾਲਾਂ ਸਾਰਾ ਕੁਝ ਉਹ ਕਹਿੰਦੇ ਜੀ ਲਗਾ ਦਿਓ ਕਿੰਨੇ ਟੈਂਟ ਲਗਾਣੇ ਆ ਕੈਂਪ ਲਗਾ ਦਿਓ ਕਿ ਲੋਕ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਆ ਰਹੇ ਬਹੁਤ ਡਿਫਰੈਂਟ ਡਿਫਰੈਂਸ ਬਸ ਇੱਥੇ ਜਾਣਾ ਰੋਜ਼ ਪਾਣੀ ਕਿਵੇਂ ਦੇਣਾ ਹੈ ਮੈਨੂੰ ਲੱਗਦਾ ਉਸ ਕੋ ਹੋ ਜਾ ਮੈਨੂੰ ਕਿ ਯਾਰ ਲੋਕ ਇੰਨੇ ਆ ਰਹੇ ਕਿ ਕੋਈ ਖੋਲਦੇ ਨਹੀਂ ਆਪਾਂ ਲੋਕ ਛੋਟੀ ਜਿਹੀ ਜਗ੍ਹਾ ਤੇ ਬੈਠ ਕੇ ਆ ਜਾਂਦੇ ਲੋਕ ਮਾਂਸ਼ੂਰ ਵੀ ਆਫਰ ਕਰ ਰਹੀ ਆ ਹੈਨਾ 300 400 500 ਪਾਣੀ ਦੀ ਆਫਰ ਕਰ ਰਹੀ ਆ ਤੇ ਉਹ ਇੱਕ ਅਲੱਗ ਨਾਲ ਕਿੱਛੇ ਕਿੱਛੇ